18 ਅਗਸਤ ਦੇ ਮੱਦੇਨਜ਼ਰ ਬਟਾਲਾ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਵੱਲੋਂ ਬਟਾਲਾ ਦੇ ਪੀੜਪਾਲ ਵਾਲੇ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਦੱਸਦੇ ਇਹ ਡੀਐਸਪੀ ਸਿਟੀ ਏਡੀ ਸਿੰਘ ਵੱਲੋਂ ਫਲੈਗ ਮਾਰਚ ਦੀ ਉਗਵਾਹੀ ਕੀਤੀ ਗਈ ਹੈ ਤੇ ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਬਣਾਉਣ ਦੇ ਲਈ ਅਤੇ ਜਿਹੜੇ ਵੀ ਸਮਾਜ ਵਿਰੋਧੀ ਅਨਸਰ ਨੇ ਉਹਨਾਂ ਨੂੰ ਡਰ ਪਾਉਣ ਦੇ ਲਈ ਇਹ ਫਲੈਗ ਮਾਰਚ ਜਿਹੜਾ ਹੈ ਉਹ ਕੱਢਿਆ ਜਾਂਦਾ ਹੈ। ਬਟਾਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਟੁਕੜੀਆਂ ਫਲੈਗ ਮਾਰਚ ਕੱਢ ਰਹੀਆਂ ਨੇ ਅਤੇ ਫਲੈਗ ਮਾਰਚ ਕੱਢਣ ਦਾ ਮਕਸਦ ਇਹ ਹੈ ਕਿ ਲੋਕਾਂ ਵਿੱਚ ਪੁਲਿਸ ਨਾਲ ਸਹਿਯੋਗ ਕਰਨ ਦਾ ਸੰਦੇਸ਼ ਦਿੱਤਾ ਜਾਵੇ ਜੋ ਸੁਤੰਤਰਤਾ ਦਿਹਾੜੇ 15 ਅਗਸਤ ਦਾ ਦਿਨ ਅਮਨ, ਸ਼ਾਂਤੀ ਅਤੇ ਖੁਸ਼ਹਾਲੀ ਦੇ ਨਾਲ ਨਿਕਰੇ ਇਸ ਦੌਰਾਨ ਕੋਈ ਵੀ ਅਨੁਸੁਖਾਵੀ ਘਟਨਾ ਨਾ ਵਾਪਰੇ ਇਸ ਲਈ ਫਲੈਗ ਮਾਰਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ ਅੱਜ ਜੀ 15 ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਐਸਪੀ ਸਾਹਿਬ ਦੀ ਹਾਜ਼ਰੀ ਤੇ ਪੀਜੀਪੀ ਸਾਹਿਬ ਦੀ ਹਾਜ਼ਰੀ ਤੇ 15 ਅਗਸਤ ਦੇ ਸਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਇਹਨਾਂ ਬਾਜ਼ਾਰਾਂ ਵਿੱਚ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿ ਮੂਰ ਕਿਤੇ ਕਿਤੇ ਸਰਚ ਕੀਤੀ ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ 15 ਅਗਸਤ ਨੂੰ ਖੁਸ਼ੀ-ਖੁਸ਼ੀ ਬਣਾਉਣ ਜੇ ਕੋਈ ਲਵਾਰਥ ਚੀਜ਼ ਮਿਲਦੀ ਹੈ ਲਵਾਰਥ ਵਾਟਸਐਪ ਦਿੱਤਾ ਕੋਈ ਬੈਗ ਮਿਲਦਾ ਉਹਦੇ ਸਾਨੂੰ ਸੂਚਨਾ ਦੇਣ ਕੋਈ ਅਣਸਖਾਵੀ ਘਟਨਾ ਨਾ ਵਾਪਰ ਜੇ ਇਸ ਕਰਕੇ ਫਲੈਗ ਮਾਰਚ ਕਰਦੇ ਨੇ ਕੀ ਸਮਝੋ ਲੋਕਾਂ ਤੇ ਕੀ ਪ੍ਰਭਾਵ ਜਾਏਗਾ ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲ ਸਾਡੇ ਨਾਲ 24 ਘੰਟੇ ਤੁਰੇ ਰਹਿਤੇ। ਤੁਹਾਡਾ ਕੋਈ ਸੰਪਰਕ ਕਰਨ ਲਈ ਉਸ ਆਮ ਲੋਕ ਕੀ ਕਰਦਾ ਹੈ? ਸਾਡਾ ਸੰਪਰਕ ਲਈ ਐਸਐਚਓ ਦਾ ਨੰਬਰ ਹੈ ਜੀ, ਮੇਰਾ ਨੰਬਰ ਹੈ ਜੀ। ਸੀਡੀ ਐਸ ਸੱਤ ਸੇ ਵਾਲਾ ਇਹਦਾ ਨੰਬਰ ਹੈ। ਕੰਟਰੋਲ ਰੂਮ ਦਾ ਨੰਬਰ, ਹਾਰਜਿਕਾ ਦਾ ਨੰਬਰ। ਚੱਕਰ ਜੀ ਜੇ ਉਹਨਾਂ ਨਾਲ ਸ਼ੇਅਰ ਚੁੱਕ। ਸੇ ਉਸ ਤੋਂ ਬਾਅਦ ਸਾਰਾ ਜੀ ਬੈਂਕ ਕਲੋਨੀ ਵਾਲੇ ਪਾਸੇ ਇਧਰ ਨਿਕਲ ਕੇ ਸਾਰਾ ਹਸੀ ਵਾਲਾ ਪੁਲ ਸਾਰਾ ਕਰਾਂਗੇ। ਲੱਗਦਾ ਕਿ ਜਿਹੜੇ ਜਿਹੜੀ ਜਗ੍ਹਾ ਜਦ ਸਰਵੇ ਦਾ ਗਲਤ ਅੰਸਰ ਹੈ ਉਹਨਾਂ ਤੇ ਇਸ ਬਲੈਕ ਮਾਰਕਟ ਦਾ ਪ੍ਰਭਾਵ ਜਾਏਗਾ। ਬਿਲਕੁਲ ਪਈਗਾ ਜੀ। ਜਿਆ ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾਰੇ ਅੰਸਰ ਦੇ ਅੰਦਰ ਵੀ ਇਹ ਭਾਵਨਾ ਹੁੰਦੀ ਹੈ ਵੀ ਮੈਂ ਪੁੱਛੇ ਅੱਗੇ ਨਾ ਜਾਵਾਂ ਲੋਕਾਂ ਦੇ ਪਿੱਛੇ